ਬਿਲਕੁਲ ਜੀ, ਬਿਲਕੁਲ।
ਫੇਰ ਵੇਖੋ, ਅਸੀਂ ਉਸ ਤਸ਼ੱਦਦ ਦੇ ਵਿੱਚ ਬੈਠੇ ਆ ਜੀ। ਅੰਨ੍ਹਾ ਧੁੰਦ ਜਿਹੜਾ ਗੋਲੇ ਚਲਾਏ, ਉਹਦੇ ਨਾਲ ਸਾਡੀ ਨਿਗਾਹ ਤੇ ਇਫੈਕਟ ਹੈ। ਸਾਨੂੰ ਤਾਂ ਹੀ ਘਰ ਦੇ ਸਾਂਭਣਗੇ ਜੇ ਅਸੀਂ ਘਰੇ ਜਾ ਕੇ ਮੈਂਹ ਦਾ ਸੰਗਲ ਜਾਂ ਕੱਟੇ ਦਾ ਪਾਉਨੇ ਆ। ਅਸੀਂ ਤਾਂ ਉਹ ਪਾਉਣ ਜੋਗੇ ਵੀ ਨਹੀਂ ਰਹਿ ਗਏ, ਸਾਡੀ ਨਿਗਾਹ ਵੀ ਖੋਹ ਲਈ ਇਹਨਾਂ ਨੇ। ਇਸ ਨਿਗਾਹ ਉੱਤੇ ਵੀ ਅਸੀਂ ਇਸ ਸਰਕਾਰ ਨਾਲ ਬਹੁਤ ਵੱਡਾ ਜਿਹੜਾ ਅਸੀਂ ਝਗੜਾ ਇਹਨਾਂ ਨਾਲ ਪਾਵਾਂਗੇ ਵੀ ਜਿਨ੍ਹਾਂ ਬੰਦਿਆਂ ਦੀ ਸਾਡੀ ਨਿਗਾਹ ਖੋਹੀ ਹੈ, ਇਹਨਾਂ ਨੂੰ ਪੈਨਸ਼ਨਾਂ ਦਿਓ ਜਾਂ ਤੁਸੀਂ ਇਹਨਾਂ ਨੂੰ ਕੋਈ ਰੁਜ਼ਗਾਰ ਤਾਂ ਕੀ ਦੇਣਾ ਐਡੀ ਉਮਰ ਦੇ ਵਿੱਚ?
ਬਿਲਕੁਲ ਜੀ।
ਵੀ ਉਹਨੂੰ ਆਪਦਾ ਜੀਵਨ ਸਾਧਨ ਵਾਸਤੇ ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਬਿਲਕੁਲ। ਜਿਹੜੇ ਕਿ ਗ੍ਰਨੇਡ ਉੱਥੇ ਚਲਾਏ ਗਏ ਆ, ਉਹ ਜੰਗਾਂ ਦੇ ਵਿੱਚ ਚਲਾਏ ਜਾਂਦੇ ਆ। ਇਹਨੇ ਜਿਹੜੀ ਇੱਕ ਆਪ ਦੀ ਆਪ ਹੀ ਅਸੀਂ ਮਨੋਂ ਨਹੀਂ ਕਹੀ ਵੀ ਖਾਲਿਸਤਾਨ ਦੀ ਕੰਧ ਕੱਢਤੀ, ਅਸੀਂ ਕਹਿੰਦੇ ਇਹਨੂੰ ਖੋਲ੍ਹ ਹੀ ਨਾ। ਜੇ ਤੂੰ ਜਿਉਂਦੀ ਜ਼ਮੀਰ ਵਾਲਾ ਹੈ, ਜੇ ਕੋਈ ਚੀਜ਼ ਬਣਾਇਆ ਜਾਂਦਾ, ਕੋਈ ਮਕਾਨ ਬਣਾਇਆ ਜਾਂਦਾ, ਕੋਈ ਗੁਰੂ ਘਰ ਬਣਾਇਆ ਜਾਂਦਾ, ਉਹਨੂੰ ਕਦੇ ਢਾਇਆ ਨਹੀਂ ਜਾਂਦਾ। ਜੇ ਤੂੰ ਪਿਓ ਦਾ ਪੁੱਤ ਹੈ ਤੇ ਇਹਨੂੰ ਢਾਹ ਨਾ।
ਬਿਲਕੁਲ, ਸਵਾਦ
ਇਸ ਨੂੰ ਢਾਹ ਨਾ, ਜਿਹਦੇ ਵਿੱਚ ਤੂੰ 8 ਫੁੱਟ ਥੱਲਿਓਂ ਸਰੀਆ ਸਾਰਾ ਕੁਝ ਪਾ ਕੇ ਲਿਆਇਆ।
ਹਾਂਜੀ, ਹਾਂਜੀ।
ਸਾਨੂੰ ਵੀ ਸੋਚ ਸੀ ਵੀ ਅਸੀਂ ਕੋਈ ਇਹ ਢਾਉਣਾ ਨਹੀਂ ਸੀ।
ਬਿਲਕੁਲ ਜੀ।
ਅਸੀਂ ਬੈਠਣਾ ਹੀ, ਸਾਡਾ ਇੱਥੇ ਬੈਠਿਆਂ ਤੇ ਵੀ ਓਨਾ ਦਬਾਅ ਹੈ।
ਬਿਲਕੁਲ ਜੀ।
ਜਿੰਨਾ ਦਿੱਲੀ ਜਾ ਕੇ ਕੋਈ ਜ਼ਿਆਦਾ ਦਬਾਅ ਨਹੀਂ। ਬਾਹਰਲੀਆਂ ਕੰਟਰੀਆਂ ਦੇ ਵਿੱਚ ਸਾਡੇ 90-90 ਸਾਲ ਦੀਆਂ ਮਾਤਾ, 90-90 ਸਾਲ ਦੇ ਬਜ਼ੁਰਗ ਜਿਹੜੇ ਇੱਥੇ ਬੈਠੇ ਨੇ, ਸਾਡਾ ਅੰਨਦਾਤਾ ਜਿਹੜਾ ਹੈਗਾ ਸੜਕਾਂ ਤੇ ਬਹਾਤਾ। ਐਦੂੰ ਵੱਡੀ ਗੱਲ ਕੀ ਹੋ ਸਕਦੀ ਹੈ? ਇਹ ਜਿਹੜੀਆਂ ਪਿੱਛੇ ਬੈਠੀਆਂ ਸਰਕਾਰਾਂ ਨੇ, ਉਹਦੇ 'ਚ ਕੁਛ ਕੁ ਸਾਡੀ ਵੀ ਕਮੀ ਹੈ। ਉਹ ਸਰਕਾਰਾਂ ਸਾਡੇ ਅੰਦੋਲਨ ਦੇ ਵਿੱਚੋਂ ਹੀ ਲਾਹਾ ਲੈ ਕੇ ਬਣੀਆਂ ਨੇ। ਲਾਹੇ ਦਾ ਕੀ ਮਕਸਦ ਹੈ? ਅਸੀਂ ਆਪਦੇ ਬਜ਼ੁਰਗਾਂ ਦੇ ਆਖੇ ਨਹੀਂ ਲੱਗੇ, ਸਾਡੇ ਬੱਚਿਆਂ ਨੇ ਮੱਲੋ ਮੱਲੀ 92 ਨੂੰ ਬਣਾਤਾ।
ਬਿਲਕੁਲ।
ਔਰ 92 ਕਿਹੜੇ ਬਣਾਏ? ਇੱਕ ਟੇਲਰ ਮਾਸਟਰ ਹੈ, ਇੱਕ ਮਿਸਤਰੀ ਹੈ, ਇੱਕ ਆਪਣਾ ਤੁਹਾਡੇ ਹਜਾਮਤਾਂ ਕਰਨ ਵਾਲਾ ਹੈ। ਜਿਹੜਾ ਹਜਾਮਤਾਂ ਕਰਨ ਵਾਲਾ, ਉਹ ਸਾਡੇ ਸੰਸਾਰ ਨੂੰ ਕੀ ਚਲਾ ਲੂਗਾ ਜੀ?
ਬਿਲਕੁਲ ਜੀ।
ਭਗਵੰਤ ਮਾਨ ਵੀ ਭਾਵੇਂ ਸਾਡੇ ਵਿੱਚੋਂ ਮਾਨ ਹੈ, ਪਰ ਉਹਦੇ 'ਚ ਜਿਹੜੀ ਕਲਾ ਅੱਜ ਵੀ ਹੈ ਨਾ, ਉਹ ਕਲਾਕਾਰੀ ਵਾਲੀ ਹੈ।
ਬਿਲਕੁਲ।
ਕਲਾਕਾਰੀ ਵਾਲੀ ਨਾਲ ਜਿਹੜਾ ਸੰਸਾਰ ਨਹੀਂ ਚੱਲਦਾ, ਇਹ ਦਿਮਾਗ ਦੇ ਨਾਲ ਚੱਲਦਾ ਵੀ ਮੈਂ ਇਹਨਾਂ ਨੂੰ ਕਿਵੇਂ ਚਲਾਉਣਾ ਹੈ। ਲੋਕਾਂ ਨੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਪਰ ਮੈਂ ਦੁਬਾਰਾ ਫੇਰ ਉਹਨਾਂ ਲੋਕਾਂ ਨੂੰ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੋ, ਤੁਸੀਂ ਕਹਿੰਦੇ ਵੀ ਜਥੇਬੰਦੀਆਂ ਨੂੰ ਪੈਸੇ ਨਾ ਦਿਓ, ਆਪਾਂ ਨੂੰ ਇਹਨਾਂ ਨੇ ਐਜੀਟੇਸ਼ਨ ਨਹੀਂ ਕਰਨ ਦੇਣਾ। ਅਸੀਂ ਯਾਰ ਜਾਗਦੀ ਜ਼ਮੀਰ ਵਾਲੇ ਆ, ਜਿੰਨੇ ਲੱਗੇ ਆ ਕੋਲੋਂ ਲੈ ਕੇ ਵੀ ਜਾ ਵੜਾਂਗੇ।
ਬਿਲਕੁਲ ਜੀ।
ਸਾਨੂੰ ਟਿਚਕ ਲੱਗੀ ਹੈ, ਭਾਵੇਂ ਮਰ ਜਾਈਏ, ਅਸੀਂ ਤੁਹਾਤੋਂ ਨਾ ਪੈਸਾ।